ਦੇਖੋ, ਰਹਿਤਨਾਮਾ ਹੁੰਦਾ ਹੈ ਇੱਕ ਸਿੱਖ ਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ।
ਹੂੰ।
ਸਭ ਤੋਂ ਪਹਿਲਾ ਮੋਟਿਵ ਤੇ ਇਹ ਆ ਜਾਂਦਾ। ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਇਹ ਦੱਸਿਆ ਵਾ ਕਿ ਵੀ ਜਿਵੇਂ ਅੱਜ ਦਾ ਜਿਹੜਾ ਰੂਟੀਨ ਆ ਨਾ, ਅੱਜ ਜਦੋਂ ਆਪਾਂ ਗੱਲ ਕਰਦੇ ਆ ਨਾ ਵੀ ਬਾਣੀ ਪੜੋ, ਤੇ ਅਸੀਂ ਕਹਿੰਦੇ ਆ ਯਾਰ ਉਹ ਤੇ ਅੰਮ੍ਰਿਤਧਾਰੀ ਪੜਨਗੇ, ਗੁਰੂ ਘਰ ਜਾਓ ਉਹ ਅੰਮ੍ਰਿਤਧਾਰੀ ਜਾਣਗੇ।
ਹੂੰ।
ਕੋਈ ਕਹੇਗਾ ਵੀ ਤੁਸੀਂ ਸੇਵਾ ਕਰੋ, ਉਹ ਅੰਮ੍ਰਿਤਧਾਰੀ ਕਰਨਗੇ। ਤੇ ਗੁਰੂ ਘਰਾਂ ਦੇ ਪ੍ਰਬੰਧਕਾਂ ਦਾ ਵੀ ਇਹੀ ਹਾਲ ਆ ਵੀ ਕੋਈ ਮੋਨਾ ਹੈ, ਕੋਈ ਕੁਛ ਹੈ, ਉਹਨੂੰ ਕਹਿਣਗੇ ਨਹੀਂ ਤੂੰ ਸੇਵਾ ਨਹੀਂ ਕਰ ਸਕਦਾ, ਤੂੰ ਬਾਣੀ ਨਹੀਂ ਪੜ੍ਹ ਸਕਦਾ, ਤੂੰ ਸਿਮਰਨ ਨਹੀਂ ਕਰ ਸਕਦਾ। ਮੇਨ ਮੋਟਿਵ ਉਹਨੂੰ ਪਿੰਚ ਕੀਤਾ ਜਾਂਦਾ ਵੀ ਤੂੰ ਕੇਸ ਨਹੀਂ ਰੱਖੇ ਹਜੇ।
ਹੂੰ।
ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਆਪਣੇ ਜੀਵਨ ਦੇ ਵਿੱਚ ਜਿਹੜੀ ਰਹਿਤ ਮਰਿਆਦਾ, ਉਹਦੇ ਵਿੱਚ ਸਟੈਪ ਬਾਈ ਸਟੈਪ ਸਾਰੀ ਚੀਜ਼ ਦੱਸੀ ਆ ਵੀ ਕਿਵੇਂ ਆਪਾਂ ਗੁਰੂ ਦੇ ਨੇੜੇ ਲੱਗ ਸਕਦੇ ਹਾਂ। ਜਿਵੇਂ ਕਿ ਸ਼ੁਰੂਆਤੀ ਦੇ ਵਿੱਚ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਲਿਖਿਆ ਹੈ, ਗੁਰਸਿੱਖ ਰਹਿਤ ਸੁਣੋ ਮੇਰੇ ਮੀਤ, ਉਠ ਪ੍ਰਭਾਤ ਕਰੇ ਹਿਤ ਚੀਤ, ਵਾਹਿਗੁਰੂ ਪੁਨ ਮੰਤਰ ਹੈ ਜਾਪ, ਕਰ ਇਸ਼ਨਾਨ ਪੜੇ ਜਪ ਜਾਪ। ਉਹਨਾਂ ਨੇ ਮੋਟਿਵ ਦੱਸਿਆ ਕਿ ਵੀ ਅਸੀਂ ਪਰਮਾਤਮਾ ਦੇ ਨੇੜੇ ਇਸ ਸਰੀਰ ਦੇ ਜ਼ਰੀਏ ਨਹੀਂ ਹੋ ਸਕਦੇ।
ਹੂੰ।
ਇਹ ਸਰੀਰ ਤੇ ਪਰਮਾਤਮਾ ਦੀ ਇੱਕ ਬਨਾਵਟ ਆ। ਇਹ ਕੱਪੜੇ ਨੇ, ਕੱਪੜੇ ਜਿਹੜੇ ਮਰਜ਼ੀ ਰੰਗ ਦੇ ਪਾ ਲਓ।